ਦੋ ਹਜ਼ਾਰ ਪੰਦਰਾਂ ਚ ਐ ਹੋਇਆ ਜੀ, ਦੋ ਹਜ਼ਾਰ ਚੌਦਾਂ ਚ ਐ ਹੋਇਆ ਜੀ। ਮੈਂ ਵਾਰੀ-ਵਾਰੀ ਉਸੇ ਗੱਲ ਤੇ ਫੇਰ ਇੱਕ ਵਾਰੀ ਦੁਬਾਰਾ ਕਹਿਣਾ ਚਾਹੁੰਦਾ, ਵਾਰੀ-ਵਾਰੀ ਪਹਿਲਾਂ ਵੀ ਕਹੀ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਬੇਅਦਬੀਆਂ ਹੋਈਆਂ, ਬੜਾ ਦੁਖਦਾਈ ਸਮਾਂ ਸੀ, ਪਰ ਦਸ ਸਾਲਾਂ ਦੇ ਵਿੱਚ ਜੇ ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਦਾ ਜਾਂ ਲੀਡਰ ਦਾ ਹੱਥ ਸੀ, ਤੁਸੀਂ ਅੱਜ ਤੱਕ ਤੁਹਾਨੂੰ ਕਿਸ ਚੀਜ਼ ਨੇ ਰੋਕਿਆ ਕਿ ਤੁਸੀਂ ਉਹਦੇ ਤੇ ਐਕਸ਼ਨ ਲਓ? ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਚਾਰ ਸਾਲ ਤੁਹਾਡੀ ਨੂੰ ਹੋ ਚੱਲਿਆ, ਦੱਸੋ ਕੀ ਕੀ ਕੀਤਾ ਤੁਸੀਂ ਉਹਨਾਂ ਦੇ ਵਿੱਚ? ਕਾਂਗਰਸੀਆਂ ਤੇ ਤਾਂ ਮੈਂ ਫੇਰ ਆਜੂ ਜਿਨ੍ਹਾਂ ਨੇ ਖੁਦ ਐਡਮਿਟ ਕੀਤਾ ਕਿ ਅਸੀਂ ਸਿਆਸਤ ਕੀਤੀ, ਪਰ ਮੈਂ ਅੱਜ ਜਿਹੜੇ ਡਾਕੂਮੈਂਟਸ ਤੁਹਾਡੇ ਕੋਲੇ ਲੈ ਕੇ ਆਇਆ, ਉਹ ਡਾਕੂਮੈਂਟ ਬੜਾ ਜੇ ਤੁਸੀਂ ਪੜ੍ਹੋ ਉਹਨੂੰ ਤਾਂ ਇਹ ਸਾਬਿਤ ਕਰੂਗਾ, ਕਲੀਅਰ ਕਰ ਦੂਗਾ ਕਿ ਕਿਸ ਹੱਦ ਤੱਕ ਆਮ ਆਦਮੀ ਪਾਰਟੀ ਤੇ ਇਹਦੀ ਲੀਡਰਸ਼ਿਪ ਗਏ ਹੈ ਬੇਅਦਬੀ ਕਰਨ ਵਾਲੇ ਬੰਦਿਆਂ ਨੂੰ ਬਚਾਉਣ ਵਾਸਤੇ। ਹੈਰਾਨ ਰਹਿ ਜਾਓਗੇ ਕਿ ਕਿਸ ਤਰ੍ਹਾਂ ਦੇ ਹੱਥਕੰਡੇ ਵਰਤੇ ਗਏ, ਕਿੱਥੋਂ ਕਿੱਥੋਂ ਪ੍ਰੈਸ਼ਰ ਪਾਇਆ ਗਿਆ ਕਿ ਐਮਐਲਏ ਨੂੰ ਪਹਿਲਾਂ ਤਾਂ ਬੇਅਦਬੀ ਤੋਂ ਬਚਾਇਆ ਜਾਵੇ। ਮੈਂ ਉਸ ਦਿਨ ਜ਼ਿਕਰ ਕੀਤਾ ਸੀ ਕਿ ਡੀਸੀ ਮਲੇਰਕੋਟਲਾ ਨੇ ਚਿੱਠੀ ਲਿਖੀ ਡਿਸਟ੍ਰਿਕਟ ਅਟਾਰਨੀ ਨੂੰ। ਚਿੱਠੀ ਦੇ ਵਿੱਚ ਇਹ ਕਿਹਾ ਗਿਆ ਕਿ ਨਰੇਸ਼ ਯਾਦਵ ਦੇ ਖਿਲਾਫ ਜਿਹੜਾ ਕੇਸ ਅਦਾਲਤ 'ਚ ਚੱਲਦਾ ਹੈ, ਉਹਨੂੰ ਵਿਡਰਾਅ ਕੀਤਾ ਜਾਵੇ। ਹਾਲਾਂਕਿ ਜੱਜ ਸਾਹਿਬ ਨੇ ਉਹ ਗੱਲ ਨਾ ਮੰਨ ਕੇ ਦਸਾਂ ਦਿਨਾਂ ਬਾਅਦ ਨਰੇਸ਼ ਯਾਦਵ ਨੂੰ ਸਜ਼ਾ ਵੀ ਕੀਤੀ ਉਹਦੀ। ਅੱਜ ਉਹ ਡਿਪਟੀ ਕਮਿਸ਼ਨਰ ਮਲੇਰਕੋਟਲਾ ਦੀ ਚਿੱਠੀ ਮੈਂ ਤੁਹਾਡੇ ਸਾਹਮਣੇ ਪੜ੍ਹ ਕੇ ਰੱਖਣੀ ਚਾਹੁੰਦਾ ਕਿ ਤੁਸੀਂ ਦੇਖੋ ਕਿਸ ਹੱਦ ਤੱਕ ਪੁਸ਼ਤ ਪਨਾਹੀ ਹੋਈ ਹੈ ਬੇਅਦਬੀ ਕਰਨ ਵਾਲਿਆਂ ਦੀ। ਆ ਚਿੱਠੀ ਹੈ Office of Deputy Commissioner Malerkotla to District Attorney Prosecution Sangrur oblique Malerkotla. D C ਲਿਖਦਾ ਹੈ ਡੀਏ ਨੂੰ ਚਿੱਠੀ, ਲਿਖਦਾ ਨਹੀਂ, ਲਿਖਦੀ ਹੈ ਪੱਲਵੀ ਨਾਂ ਦੀ ਉਦੋਂ ਆਈਏਐਸ ਜਿਹੜੇ ਆ ਉਹ ਡਿਪਟੀ ਕਮਿਸ਼ਨਰ ਮਲੇਰਕੋਟਲਾ ਸੀ। Subject letter number ਤੇਰਾਂ ਸੌ ਇਕਵੰਜਾ oblique M A dated ਪੰਦਰਾਂ ਗਿਆਰਾਂ ਲੱਗ ਰਹੀ ਹੈ ਮੈਨੂੰ, ਪੰਦਰਾਂ ਜਾਂ ਸੋਲਾਂ ਦੋ ਹਜ਼ਾਰ ਚੌਵੀ। Subject: to withdraw the criminal appeal filed by the state against the order dated sixteen three ਦੋ ਹਜ਼ਾਰ ਇੱਕੀ passed by the learned court of A C J M Sangrur in F I R number one oh five dated twenty-five six ਦੋ ਹਜ਼ਾਰ ਸੋਲਾਂ under section two ninety-five Police Station City one Malerkotla, ਕਿ ਜਿਹੜਾ ਨਰੇਸ਼ ਯਾਦਵ ਤੇ ਕੇਸ ਚੱਲ ਰਿਹਾ ਹੈ, ਉਹ ਵਿਡਰਾਅ ਕਰਨ ਵਾਸਤੇ ਡੀਸੀ ਮਲੇਰਕੋਟਲਾ ਨੇ ਕੀ ਲਿਖਿਆ ਡੀਏ ਨੂੰ?
In reference to the subject and above said case, your letter under reference was sent to this office that as the complainant had suffered statement before learned court of Additional Session Judge Malerkotla on thirteen eleven twenty twenty-four, whereby he has stated in written before the learned court that he does not want to proceed with the present appeal against respondent number two Naresh Yadav. Therefore, the same may kindly be dismissed as withdrawn against respondent number two. This request of complainant Muhammad Ashraf has been kept, kept pending by the learned court. In this regard, Director Prosecution and Litigation Department Punjab has written to this office that the department would have no objection to withdraw the appeal pending against respondent number two in the subject case. D A ਚਿੱਠੀ ਲਿਖਦਾ ਹੈ ਡੀਸੀ ਨੂੰ, ਡੀਸੀ ਉਹਨੂੰ ਵਾਪਸ ਲਿਖਦੀ ਹੈ ਕਿ ਤੁਹਾਡੀ ਚਿੱਠੀ ਰਿਸੀਵ ਹੋਈ ਹੈ, ਕੇਸ ਵਿਡਰਾਅ ਕਰਨੀ ਚਾਹੁੰਦੇ ਹੋ। ਡਾਇਰੈਕਟਰ ਪ੍ਰੋਸੀਕਿਊਸ਼ਨ ਪੰਜਾਬ ਦੀ ਵੀ ਚਿੱਠੀ ਡੀਸੀ ਮਲੇਰਕੋਟਲਾ ਨੂੰ ਗਈ, ਜਿਹਦੇ ਚ ਉਹਨੇ ਲਿਖਿਆ ਕਿ ਡਿਪਾਰਟਮੈਂਟ ਨੂੰ ਕੋਈ ਆਬਜੈਕਸ਼ਨ ਨਹੀਂ ਜੇ ਬੇਅਦਬੀ ਦਾ ਮੁੱਖ ਦੋਸ਼ੀ ਜਿਹੜਾ ਨਰੇਸ਼ ਯਾਦਵ, ਉਹਦੇ ਖਿਲਾਫ ਕੇਸ ਜਿਹੜਾ ਅਦਾਲਤ 'ਚ ਚੱਲ ਰਿਹਾ ਹੈ, ਉਹਨੂੰ ਸਰਕਾਰ ਵਿਡਰਾਅ ਕਰੇ ਤਾਂ ਡਾਇਰੈਕਟਰ ਪ੍ਰੋਸੀਕਿਊਸ਼ਨ ਕਹਿੰਦਾ ਮੈਨੂੰ ਕੋਈ ਆਬਜੈਕਸ਼ਨ ਨਹੀਂ ਉਸ ਗੱਲ 'ਚ। ਡੀਸੀ ਮਲੇਰਕੋਟਲਾ ਤੇ ਪ੍ਰੈਸ਼ਰ ਪਾਇਆ ਗਿਆ, ਡਾਇਰੈਕਟਰ ਪ੍ਰੋਸੀਕਿਊਸ਼ਨ ਤੇ ਪਾਇਆ ਗਿਆ ਕਿ ਇਹ ਕੇਸ ਵਿਡਰਾਅ ਕਰਨ ਦੀ ਆਗਿਆ ਦਿੱਤੀ ਜਾਵੇ। ਅੱਗੇ ਸੁਣੋ ਤੁਸੀਂ। Keeping in view the statement suffered by the complainant as well as the request made by you and S S P Malerkotla, the appeal proceedings qua respondent number two Naresh Yadav needs to be withdrawn. Therefore, in consideration of the letter received from you through S S P Malerkotla, appeal filed against respondent number two, Shri Naresh Yadav, is allowed to be withdrawn. Deputy Commissioner Malerkotla, Pallavi ji. S S P Malerkotla D C ਨੂੰ ਲਿਖ ਰਿਹਾ ਹੈ ਕਿ ਇਹ ਅਪੀਲ ਵਿਡਰਾਅ ਕਰਨੀ ਹੈ। ਡੀਏ ਡੀਸੀ ਨੂੰ ਲਿਖ ਰਿਹਾ ਹੈ, ਡਾਇਰੈਕਟਰ ਪ੍ਰੋਸੀਕਿਊਸ਼ਨ ਡੀਸੀ ਨੂੰ ਲਿਖ ਰਿਹਾ ਹੈ ਕਿ ਸਾਨੂੰ ਕੋਈ ਆਬਜੈਕਸ਼ਨ ਨਹੀਂ ਜੇ ਜੇ ਇਹ ਕੇਸ, ਬੇਅਦਬੀ ਦਾ ਕੇਸ ਮੁੱਖ ਦੋਸ਼ੀ ਦੇ ਖਿਲਾਫ ਸਰਕਾਰ ਵਿਡਰਾਅ ਕਰ ਲਵੇ, ਤਾਂ ਡਾਇਰੈਕਟਰ ਪ੍ਰੋਸੀਕਿਊਸ਼ਨ ਕਹਿ ਰਿਹਾ ਸਾਨੂੰ ਕੋਈ ਆਬਜੈਕਸ਼ਨ ਨਹੀਂ ਇਹਦੇ ਵਿੱਚ। S S P, D C, D A, director prosecution, ਚਾਰ ਚਾਰ ਸਰਕਾਰ ਦੇ ਆਲਾ ਅਫਸਰ, ਜ਼ਿਲ੍ਹੇ ਦਾ ਪੁਲਿਸ ਮੁਖੀ, ਜ਼ਿਲ੍ਹੇ ਦਾ ਐਡਮਿਨਿਸਟ੍ਰੇਟਿਵ ਹੈੱਡ, ਜ਼ਿਲ੍ਹੇ ਦਾ ਲੀਗਲ ਹੈੱਡ ਤੇ ਪੰਜਾਬ ਦਾ ਲੀਗਲ ਹੈੱਡ, ਚਾਰੇ ਰਲ ਕੇ ਸਰਕਾਰ ਦੇ ਹੁਕਮਾਂ ਤੇ ਇਹ ਕੇਸ ਵਿਡਰਾਅ ਕਰਨਾ ਚਾਹੁੰਦੇ ਸੀ। ਤੇਰਾਂ ਗਿਆਰਾਂ ਅਠਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਦੀ ਇਹ ਚਿੱਠੀ ਹੈ ਤੇ ਤੀਹ ਨੂੰ ਉਹ ਸਜ਼ਾ ਹੋ ਜਾਂਦਾ ਹੈ ਨਰੇਸ਼ ਯਾਦਵ। ਪਹਿਲਾ ਮੇਰਾ ਸਵਾਲ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨੂੰ ਪੁੱਛਾਂ ਕਿ ਅਰਵਿੰਦ ਕੇਜਰੀਵਾਲ ਨੂੰ ਪੁੱਛਾਂ, ਕਿਉਂਕਿ ਮੁੱਖ ਮੰਤਰੀ ਤਾਂ ਹੁਣ ਨਾਂ ਦਾ ਹੀ ਮੁੱਖ ਮੰਤਰੀ ਹੈ, ਕਿ ਇਹ ਚਿੱਠੀ ਜਿਹੜੀ ਡੀਸੀ ਨੇ ਲਿਖੀ, ਐਸਐਸਪੀ, ਡੀਏ, ਡਾਇਰੈਕਟਰ ਪ੍ਰੋਸੀਕਿਊਸ਼ਨ ਨੇ ਕਿਹਾ ਕਿ ਇਹ ਕੇਸ ਵਿਡਰਾਅ ਕਰ ਲਓ, ਇਹ ਕਿਹਦੇ ਹੁਕਮਾਂ ਤੇ ਕੀਤੀ ਗਈ? ਉਸ ਵੇਲੇ ਤੀਹ ਤਰੀਕ ਨੂੰ ਨਰੇਸ਼ ਯਾਦਵ ਨੂੰ ਸਜ਼ਾ ਹੋ ਜਾਂਦੀ ਹੈ। ਕੀ ਐਕਸ਼ਨ ਸਰਕਾਰ ਨੇ ਲਿਆ ਇਹਨਾਂ ਅਫਸਰਾਂ ਦੇ ਖਿਲਾਫ? ਕਿ ਤੁਸੀਂ ਬੇਅਦਬੀ ਦੇ ਮੁੱਖ ਦੋਸ਼ੀ ਦੇ ਖਿਲਾਫ ਕੇਸ ਵਿਡਰਾਅ ਕਰਨ ਨੂੰ ਡੀਸੀ ਨੂੰ, ਕੋਰਟ ਨੂੰ ਲਿਖਿਆ, ਅਦਾਲਤ ਨੂੰ ਲਿਖਿਆ, ਅਦਾਲਤ ਨੇ ਫਿਰ ਵੀ ਉਸ ਨੂੰ ਸਜ਼ਾ ਕਰਤੀ, ਤੇ ਕੀ ਇਹਨਾਂ ਅਫਸਰਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ? ਜੇ ਨਹੀਂ ਤਾਂ ਕਿਉਂ ਨਹੀਂ ਕੀਤੀ, ਇਸ ਗੱਲ ਦਾ ਜਵਾਬ ਦੇਣ। ਆਹ ਵੇਖੋ ਤੁਸੀਂ ਇਹਨਾਂ ਦੇ ਜਿਹੜੇ ਮੰਤਰੀ, ਮੈਂ ਪਹਿਲਾਂ ਵੀ ਤੁਹਾਨੂੰ ਫੋਟੋਆਂ ਦਿਖਾਈਆਂ ਸੀ, ਹਰਪਾਲ ਚੀਮਾ ਤੇ ਇੱਕ ਉਹ ਜਿਹੜਾ ਬਹੁਤ ਅੱਜ ਕੱਲ ਵੱਡਾ ਆਪਦੇ ਆਪ ਨੂੰ ਪੰਥਕ ਬਣਦਾ, ਉਹ ਗੰਡੂ ਜਿਹਾ ਜਿਹੜਾ ਬੁੜਕੀ ਜਾਂਦਾ ਸੀ ਵਿਧਾਨ ਸਭਾ ਦੇ ਵਿੱਚ, ਇਹ ਉਹਦੇ ਵਕੀਲ ਵਜੋਂ ਪੇਸ਼ ਹੁੰਦੇ ਆ। ਕਿ ਸਰਕਾਰ ਇਹਨਾਂ ਗੱਲਾਂ ਦਾ ਜਵਾਬ ਕਦੋਂ ਦੇਊਗੀ? ਇੱਧਰ ਉੱਧਰ ਦੀਆਂ ਗੱਲਾਂ ਕਰ ਲੈਂਦੇ ਹੋ ਤੁਸੀਂ, ਜਿਹੜਾ ਮੁੱਦਾ ਹੈ ਉਹਦਾ ਜਵਾਬ ਦਿਓ। ਦੂਜਾ ਇਸ਼ੂ ਤੁਸੀਂ ਵੇਖੋ, ਇਹਨਾਂ ਨੇ ਇਹ ਬਿੱਲ ਜਿਹੜਾ ਲਿਆਂਦਾ ਹੈ, ਕਹਿੰਦੇ ਅਸੀਂ ਬੇਅਦਬੀਆਂ ਦੀ ਰੋਕਥਾਮ ਵਾਸਤੇ ਬਿੱਲ ਲਿਆਂਦਾ।